ਛੇ ਸੌ ਰੁਪਏ ਦੀ ਇੱਕ ਦੇਗਾ।
ਨਹੀਂ ਬਾਈ, ਪੰਦਰਾਂ ਹੋ ਜਾਂ ਤਿੰਨ, ਜਿਹੜੀ ਮਰਜ਼ੀ ਸਾਈਜ਼ ਐਮ ਐਲ ਐਕਸਲ ਸਾਰੇ ਸਾਈਜ਼ ਮਿਲਣਗੇ।
ਹੋਰ ਪੰਦਰਾਂ ਸੌ ਤਿੰਨ ਪੈਂਟਾਂ ਇਹ। ਹਾਏ ਹਾਏ, ਠੀਕ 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 ਹੈ। ਯਾਰ ਦੇਖੋ ਦੋਸਤੋ ਨਾ, ਓਕੇ, ਆ ਦੇਖੋ ਪੌਪਕੌਰਨ ਵਾਲੀਆਂ ਕਿੰਨੀਆਂ ਸੋਹਣੇ ਸੋਹਣੇ ਸ਼ਰਟਾਂ ਨੇ।
ਡਬਲ ਐਕਸਲ ਸਪੈਸ਼ਲ ਆ ਰਿਹਾ ਆਪਣੇ ਕੋਲੇ ਵੀ। ਆ ਸ਼ਰਟਾਂ ਦੇ ਆਰਟੀਕਲ ਚੈੱਕ ਕਰਾਓ ਵੀਰੇ।
ਆਏ ਹਾਏ ਹਾਏ, ਕਿਆ ਹਜ਼ਾਰ ਰੁਪਏ ਤਿੰਨ ਇਹ।
ਲਓ ਤਿੰਨ ਬਈ ਹਜ਼ਾਰ।
ਮੁੱਕਰ ਨਾ ਜਾਈ, ਮੈਂ ਤੈਨੂੰ ਪਹਿਲਾਂ ਕਹਿਣਾ ਬਾਈ ਫਿਰ ਕਿਤੇ।
ਉਹ ਬਾਈ ਮੈਂ ਪਹਿਲਾਂ ਵੀ ਬੋਲ ਚੁੱਕਿਆ ਵੀਡੀਓ ਦੇ ਵਿੱਚ, ਸਕਰੀਨਸ਼ਾਟ ਲੈ।
ਕਿੰਨਾ ਪਿਆਰਾ ਕਲਰ ਆ ਦੇਖੋ। ਠੀਕ, ਓਕੇ ਜੀ।
ਹੁਣ ਪਿਓ ਪੁੱਤ ਦੀ ਜੋੜੀ ਬਣਾਇਆ ਕਰਾਂਗੇ।
ਆਏ ਹਾਏ ਹਾਏ, ਆ ਦੇ ਅੱਠ ਸੌ ਰੁਪਏ ਦੀ, ਸੱਤ ਸੌ ਦੀ ਇਹ, ਛੇ ਸੌ ਰੁਪਏ ਦੀ,
ਸੱਤ ਸੌ ਹੀ ਦੇ ਦਈਏ, ਛੇ ਸੌ ਦੀ ਦੇ ਦਈਏ। ਲੋ ਭਾਈ ਮੇਰੇ ਭਰਾਵਾਂ ਨੂੰ ਛੇ ਸੌ ਰੁਪਏ ਦੀ ਪੈਂਟ ਬਰਬੈਰੀ ਦੀ, ਫਲੈਪ ਵਾਲੀ, ਜਿਹੜਾ ਮਰਜ਼ੀ ਪੀਸ ਦੇ।
ਛੇ ਸੌ ਰੁਪਏ। ਦੇਖ ਲੈ ਗੋਲ ਸਾਹਿਬ, ਮੁੱਕਰ ਨਾ ਜਾਈ ਬਾਅਦ ਚੋਂ, ਮੁੱਕਰ ਨਾ ਜਾਈ।
ਆਹ ਆਰਟੀਕਲ ਕੋਈ ਬਾਜ਼ਾਰ 'ਚ ਦਿੰਦੇ ਹੀ ਨਹੀਂ ਵੀਰੇ।
ਓਕੇ ਜੀ,
ਲੋ ਜੀ।
ਠੀਕ ਠੀਕ ਹੈ ਵੀਰੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਖਾਨ ਮਾਨਸਾ। ਸੋ ਦੋਸਤੋ, ਆਪਾਂ ਪਹੁੰਚੇ ਮਾਨਸਾ ਸ਼ਹਿਰ ਦੇ ਵਿੱਚ। ਗੋਇਲ ਰੈਡੀਮੇਡ ਗਾਰਮੈਂਟਸ ਨੇ ਵੱਡੇ ਵੱਡੇ ਆਫਰ ਲਾ ਦਿੱਤੇ ਨੇ ਇਹਨਾਂ ਨੇ। ਆਜੋ ਮੇਰੇ ਨਾਲ ਚੱਲਦੇ ਆਪਾਂ ਅੰਦਰ। ਹਾਂਜੀ ਗੋਇਲ ਸਾਹਿਬ, ਕੀ ਹਾਲ ਚਾਲ ਨੇ?
ਹਾਂਜੀ ਵਧੀਆ ਬਾਈ, ਕਿਵੇਂ ਬਾਈ?
ਕਹਿੰਦੇ ਵੱਡੇ ਵੱਡੇ ਆਫਰ ਲਾਤੇ ਹੈ ਜੀ ਫਿਰ ਤਾਂ ਦਿਖਾਓ ਤੁਹਾਨੂੰ ਧਮਾਕੇ ਦਿਖਾਓ ਅੱਜ ਵੱਡੇ ਵੱਡੇ।
ਪੂਰੇ ਬਾਈ। ਆ ਲਓ ਬਾਈ, ਬਰਬਰੀ ਦੀਆਂ ਪੈਂਟਾਂ ਲੈ ਕੇ ਆਏ ਆ ਐਤਕੀ ਆਪਾਂ।
ਓਕੇ ਓਕੇ ਜੀ, ਠੀਕ ਹੈ ਜੀ।
ਆ ਡਿਜ਼ਾਈਨ ਚੈੱਕ ਕਰੋ ਵੀਰੇ।
ਆਏ ਹਾਏ ਹਾਏ, ਕਿਆ ਚੀਜ਼ਾਂ ਨੇ, ਕਿਆ ਲੁੱਕ ਹੈ ਨੇ ਪੈਂਟਾਂ ਦੀ। ਆਹ ਹਾ ਹਾ, ਇਹ ਤਾਂ ਬਾਜ਼ਾਰ ਚੋਂ ਮਿਲਦੀਆਂ ਹੀ ਨਹੀਂ ਇਹ ਚੀਜ਼ਾਂ ਜੀ।
ਬਾਈ ਉਹ ਤਾਂ ਗੋਇਲ ਵਾਲਿਆਂ ਦੇ ਮਿਲਦੀਆਂ।
ਇਹ ਤਾਂ ਘੱਟੋ ਘੱਟ ਹੋਊ ਹਜ਼ਾਰ ਰੁਪਏ ਦੀ ਜੀ।
ਉਹ ਬਾਈ ਕਿੱਥੇ ਫਿਰਦਾ ਯਾਰ?
ਹੋਰ ਕਿੰਨੇ ਦੀ ਜੀ?
ਬਾਈ ਅੱਠ ਸੌ ਹੀ ਦੇ ਦਈਏ, ਸੱਤ ਸੌ ਹੀ ਦੇ ਦਈਏ, ਛੇ ਸੌ ਦੀ ਦੇ ਦਈਏ।
ਅੱਠ ਸੌ ਰੁਪਏ ਦੀ, ਸੱਤ ਸੌ ਦੀ ਇਹ, ਛੇ ਸੌ ਰੁਪਏ ਦੀ,
ਲੋ ਭਾਈ ਮੇਰੇ ਭਰਾਵਾਂ ਨੂੰ ਛੇ ਸੌ ਰੁਪਏ ਦੀ ਪੈਂਟ ਬਰਬੈਰੀ ਦੀ, ਫਲੈਪ ਵਾਲੀ, ਜਿਹੜਾ ਮਰਜ਼ੀ ਪੀਸ।
ਛੇ ਸੌ ਰੁਪਏ। ਦੇਖ ਲੈ ਗੋਲ ਸਾਹਿਬ, ਮੁੱਕਰ ਨਾ ਜਾਈ ਬਾਅਦ ਚੋਂ, ਮੁੱਕਰ ਨਾ ਜਾਈ।
ਬਈ ਮੁੱਕਰਦੇ ਨਹੀਂ, ਵੀਡੀਓ ਬਣੀ ਜਾਂਦੀ ਹੈ ਬਈ।
ਛੇ ਸੌ ਰੁਪਏ ਦੀ ਇੱਕ ਦੇਗਾ।
ਨਹੀਂ ਬਈ, ਪੰਦਰਾਂ ਹੋ ਜਾਂ ਤਿੰਨ, ਜਿਹੜੀ ਮਰਜ਼ੀ ਬਈ।
ਹੋਰ ਪੰਦਰਾਂ ਸੌ ਤਿੰਨ ਪੈਂਟਾਂ ਇਹ। ਮੇਰੀ ਗੱਲ ਸੁਣ ਲੈ, ਕੋਈ ਡਿਜ਼ਾਈਨ ਦਾ ਫਰਕ ਨਾ ਕਹਿੰਦੇ, ਕਹਿੰਦੀ ਗੱਲ ਨੂੰ ਆਹ ਚੀਜ਼ ਹੈ।
ਬਈ ਸਕਰੀਨਸ਼ਾਟ ਲੈ ਲਓ ਆਪਦੇ ਭਰਾ ਮੇਰੇ, ਸਭ ਨੂੰ ਮਿਲਣਗੇ ਜਿੰਨੇ ਮਰਜ਼ੀ ਪੀਸ,
ਠੀਕ ਹੈ, ਜੇ ਮੇਰੇ ਵਰਗਾ ਕਹਿੰਦਾ ਮੈਨੂੰ ਤਾਂ ਆਹ ਪਸੰਦ ਆ ਗਈ, ਜਿਵੇਂ ਜੈਕ ਜੌਨਸ ਦੀ ਪਈ ਹੈ, ਇਹ ਵੀ ਸੇਮ ਰੇਟ ਹੀ ਹੋਊ, Same rate.
ਜਿੰਨੇ ਮਰਜ਼ੀ ਭਾਈ ਸਕਰੀਨਸ਼ਾਟ ਲੈ ਕੇ ਆਈਓ ਵੀਰੇ। Screenshot same rate ਵੀਰੇ, ਕੋਈ ਮਰਜ਼ੀ ਵੀਰੇ।
ਆਏ ਹਾਏ, ਕੋਈ ਮਰਜ਼ੀ ਡਿਜ਼ਾਈਨ, ਕੋਈ ਮਰਜ਼ੀ ਕਲਰ।
ਆਹ ਦੇਖੋ ਜੈਡ ਬਲੈਕ ਟੀ ਆਰ, ਬਾਜ਼ਾਰ 'ਚ ਕੋਈ ਨਹੀਂ ਦਿੰਦਾ ਪਿਆ, ਤੁਹਾਡਾ ਭਾਈ ਦਊਗਾ ਪੰਦਰਾਂ ਹੋ ਜਾਂ ਤਿੰਨ, ਛੇ ਸੌ ਦਾ ਇੱਕ।
ਠੀਕ ਠੀਕ ਹੈ, ਓਕੇ ਓਕੇ, ਠੀਕ ਹੈ। ਆ ਦੇਖੋ ਦੋਸਤੋ, ਵੱਡਾ ਧਮਾਕਾ। ਬਾਈ ਕਹਿੰਦਾ ਜਿਹੜੀ ਮਰਜ਼ੀ ਪੈਂਟ ਤੁਹਾਨੂੰ ਪਸੰਦ ਆਏ ਜੀਨ ਦੀ, ਕੋਈ ਇਹ ਨਹੀਂ ਹੈਗਾ ਤੁਹਾਨੂੰ ਰੇਟ ਵੱਧ ਜਾਊਗਾ, ਸੇਮ ਰੇਟ ਹੀ ਰਹੂਗਾ ਹਰੇਕ ਚੀਜ਼ ਦਾ। ਆਏ ਹਾਏ ਹਾਏ, ਠੀਕ ਠੀਕ ਹੈ, ਠੀਕ ਠੀਕ ਹੈ ਜੀ।
ਆ ਬੈਲ ਦੇ ਆਰਟੀਕਲ ਵੀਰੇ, ਜੈਕ ਜੋਨ ਦੇ।
ਆਏ ਹਾਏ, ਕਿਆ ਚੀਜ਼ਾਂ ਨੇ, ਕਿਆ ਲੁੱਕ ਹੈ।
ਆ ਦੇਖੋ ਵੀਰੇ, ਜਿਵੇਂ ਅੱਜ ਕੱਲ ਚੱਲਦੀਆਂ ਬਾਈ ਇੰਚੀ ਮੂਰੀ, ਡਬਲ ਸਟਿਚਿੰਗ
ਹਾਂਜੀ ਹਾਂ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ। ਇਹ ਕੀ ਰੇਂਜ ਚ?
ਬਾਈ ਸੇਮ।
ਸੇਮ।
ਆ ਸਿਕਸ ਪੋਕਟ ਵੀ ਸੇਮ ਬਾਈ, ਕਢਾਈਆਂ ਵਾਲੇ ਮਾਲ
ਆਏ ਹਾਏ ਹਾਏ, ਸੇਮ। ਠੀਕ ਠੀਕ ਹੈ। ਅੱਜ ਕੱਲ ਇਹਦਾ ਬਹੁਤ ਟ੍ਰੈਂਡ ਚੱਲਿਆਗਾ।
ਬਾਈ ਬਹੁਤ। ਆ ਲੋ ਬਾਈ ਐਲਵੀ ਦੇ ਆ ਆਰਟੀਕਲ ਕੋਈ ਬਾਜ਼ਾਰ 'ਚ ਦਿੰਦੇ ਹੀ ਨਹੀਂ ਵੀਰੇ।
ਠੀਕ ਠੀਕ ਹੈ, ਓਕੇ ਜੀ,
ਲੋ ਜੀ, ਇਹ ਮਿਲਣਗੇ ਬਾਈ ਸੇਮ।
ਠੀਕ ਠੀਕ ਹੈ ਵੀਰੇ। ਇਹ ਵੀ ਸੇਮ ਰੇਟ।
ਆ ਚੱਕ ਬਾਈ, ਰੰਗ ਵੀ ਮਿਲਣਗੇ ਬਾਈ ਪੂਰੇ।
ਠੀਕ ਠੀਕ ਹੈ, ਕਲਰ। ਆਏ ਹਾਏ ਹਾਏ, ਆ ਦੇਖੋ ਦੋਸਤੋ, ਕਿਆ ਚੀਜ਼ਾਂ ਨੇ, ਕਿਆ ਕਮਾਲ ਕਰੀ ਪਈ ਹੈ।
ਆ ਬੈਲ 'ਚ ਬਾਈ ਬਰਬਰੀ ਦੇ ਆਰਟੀਕਲ
ਠੀਕ ਠੀਕ ਹੈ। ਮੇਰੇ ਆਹ ਚੀਜ਼ ਦਿਖਾ ਬਾਈ, ਦੇਖੋ ਕਮਾਲ ਕਰੀ ਪਈ ਬਾਈ ਨੇ ਨਾ।
ਬਾਈ, ਚੀਜ਼ਾਂ ਚੈੱਕ ਕਰ ਬਾਈ ਪਹਿਲਾਂ ਮੜੀਆਂ ਜਿਹੀਆਂ ਬਾਈ, ਸੇਮ ਰੇਟ ਸਾਰੀ ਸੇਮ।
ਠੀਕ ਠੀਕ ਹੈ ਜੀ। ਇਹ ਵੀ ਸੇਮ ਰੇਟ ਹੀ, ਛੇ ਸੌ ਰੁਪਏ ਦੇ ਇੱਕ, ਪੰਦਰਾਂ ਸੌ ਦੇ ਤਿੰਨ।
ਲੈ ਬਾਈ ਬਰਬਰੀ ਆਰਟੀਕਲ ਚੈੱਕ ਕਰੀ ਚੱਲੀ।
ਆਏ ਹਾਏ ਹਾਏ ਹਾਏ, ਕਿਆ ਬਾਤਾਂ ਨੇ।
ਲੈ ਬਾਈ ਹੁਣ ਅਮੀਰੀ ਦਾ ਬਾਈ ਅੱਜ ਲਿਵਾਈਸ ਜੈਡ ਬਲੈਕ ਬਾਈ, ਜਿਹੜੇ ਭਰਾ ਕਹਿ ਦਿੰਦੇ ਮਿਲਦੀ ਨਹੀਂ ਬਾਜ਼ਾਰਾਂ 'ਚ, ਚੌਵੀ ਇੰਚੀ ਮੂਰੀ ਬਾਈ, ਸਭ ਮਿਲੂਗੀ।
ਆ ਜਾ ਬਾਈ, ਆ ਜਾ, ਅੱਗੇ ਆ ਜਾ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਵੀਰੇ, ਠੀਕ ਹੈ। ਆ ਮੂਰੀ ਹਾਂ ਹਰੇਕ ਦੇ ਮਿਲਦੀ ਨੇ ਬਾਜ਼ਾਰ ਦੇ ਵਿੱਚੋਂ।
ਡਬਲ ਡਬਲ ਸਟਿਚਿੰਗ 'ਚ ਬਾਈ।
ਠੀਕ ਠੀਕ ਹੈ ਜੀ, ਓਕੇ ਜੀ।
ਟਿੰਬਰਲੈਂਡ ਬਾਈ, ਲੋਗੋ ਨਹੀਂ ਮਿਲਦੇ ਇਦਾਂ ਦੇ ਬਾਜ਼ਾਰਾਂ ਦੇ ਵਿੱਚ।
ਆਏ ਹਾਏ ਹਾਏ, ਕਿਆ ਲੁੱਕ ਹੈ ਇਹਨਾਂ ਪੈਂਟਾਂ ਦੀ। ਇਹ ਤਾਂ ਬਾਜ਼ਾਰ 'ਚ ਮੈਂ ਕਿਹਾ ਮਿਲਦੀਆਂ ਹੀ ਨਹੀਂ, ਜੇ ਮਿਲਣਗੀਆਂ ਘੱਟੋ ਘੱਟ ਦੋ ਹਜ਼ਾਰ ਰੁਪਏ ਤੋਂ ਘੱਟ ਪੈਂਟ ਦੇਣੀ ਨਹੀਂ ਕਿਸੇ ਨੇ।
ਬਾਈ ਹਾਂ, ਜਮਾ ਨਹੀਂ ਮਿਲਦੀ, ਪਰ ਇਹ ਗੋਇਲ ਵਾਲੇ ਦੇ ਛੇ ਸੌ ਰੁਪਏ ਦਾ ਇੱਕ, ਪੰਦਰਾਂ ਸੌ ਦੀਆਂ ਤਿੰਨ।
ਠੀਕ ਠੀਕ ਹੈ। ਆਏ ਹਾਏ ਹਾਏ, ਪੰਦਰਾਂ।
ਆ ਲੋ ਦੇਖੋ ਵੀਰੇ, ਫਾਰਮਲ ਪੈਂਟ।
ਠੀਕ ਹੈ ਜੀ, ਓਕੇ ਜੀ।
ਆਈਟਮ ਚੈੱਕ ਕਰੋ ਬਾਈ ਪਹਿਲਾਂ।
ਆਏ ਹਾਏ, ਕਲਰ ਹੀ ਬਹੁਤ ਪਿਆਰੇ ਪਿਆਰੇ ਇਹਦੇ ਵਿੱਚ ਆ, ਬਾਕੀ ਗੱਲ ਤਾਂ ਦੇਖੀ ਜਾਓ ਬਾਅਦ ਚ ਨਾ।
ਬਾਈ
ਆਏ ਹਾਏ, ਕਿਆ ਲੁੱਕ ਹੈ ਇਹਨਾਂ ਦੀ। ਤੇ ਘੱਟੋ ਘੱਟ ਗੋਇਲ ਸਾਹਿਬ ਛੇ ਸੱਤ ਸੌ ਰੁਪਏ ਦੀ ਪੈਂਟ ਤਾਂ ਹੋਊ ਇਹ।
ਬਾਈ ਕਿੱਥੇ ਫਿਰਦਾ ਯਾਰ?
ਹੋਰ ਕਿੰਨੇ ਦੇ ਬਾਊ?
ਬਾਈ ਪੰਜ ਸੌ ਹੀ ਦੇ ਦਈਏ, ਚਾਰ ਸੌ ਹੀ ਦੇ ਦਈਏ, ਹਜ਼ਾਰ ਦੀਆਂ ਤਿੰਨ ਬਾਈ, ਤਿੰਨ ਬਈ ਹਜ਼ਾਰ।
ਪੰਜ ਸੌ ਰੁਪਏ ਦੀ, ਚਾਰ ਸੌ ਦੀ, ਹਜ਼ਾਰ ਰੁਪਏ ਤਿੰਨ ਇਹ। ਮੁੱਕਰ ਨਾ ਜਾਈ, ਮੈਂ ਤੈਨੂੰ ਪਹਿਲਾਂ ਕਹਿਣਾ ਬਾਈ ਵੀ ਕਿਤੇ।
ਉਹ ਬਾਈ ਮੈਂ ਪਹਿਲਾਂ ਵੀ ਬੋਲ ਚੁੱਕਿਆ ਵੀਡੀਓ ਦੇ ਵਿੱਚ, ਸਕਰੀਨਸ਼ਾਟ ਲੈ ਲਿਓ ਬਾਈ, ਵੀਡੀਓ ਬਣੀ ਜਾਂਦੀ ਆ।
ਠੀਕ ਹੈ, ਲੋਕ ਕਮੈਂਟ ਨਾ ਕਰਨ ਕਿਤੇ ਵੀ ਗੋਇਲ ਸਾਹਿਬ ਮੁੱਕਰੀ ਜਾਂਦਾ ਬਾਅਦ ਚੋਂ।
ਉਹ ਬਾਈ ਲੋੜ ਹੀ ਨਹੀਂ ਪੈਣ ਦਿੰਦੇ। ਅਠੱਤੀ ਸਾਈਜ਼ ਤੱਕ ਬਾਈ, ਨਾਲੇ ਅਠਾਈ ਤੋਂ ਲੈ ਕੇ ਅਠੱਤੀ ਸਾਈਜ਼ ਤੱਕ ਪੈਂਟ ਮਿਲੂ ਇਹ।
ਠੀਕ ਠੀਕ ਹੈ, ਠੀਕ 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 ਹੈ ਜੀ। ਆਏ ਹਾਏ, ਹਜ਼ਾਰ ਰੁਪਏ ਨਾ ਤਿੰਨ ਪੈਂਟਾਂ।
ਕਲਰ ਚੈੱਕ ਕਰਾਓ ਬਾਈ ਮਾੜੇ ਜੇ।
ਠੀਕ ਠੀਕ ਹੈ ਜੀ, ਓਕੇ ਜੀ ਓਕੇ।
ਲਓ ਜੀ, ਇਹ ਸਭ ਵੱਡੇ ਛੋਟੇ ਸਾਈਜ਼ਾਂ ਦੇ ਕਲਰ ਤੁਹਾਨੂੰ ਸਭ ਅਵੇਲੇਬਲ ਮਿਲਣਗੇ, ਜਿਹੜਾ ਮਰਜ਼ੀ ਬਾਈ, ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਕਲਰ ਮੰਗ ਲਿਆ ਕੇ ਅਗਲਾ। ਠੀਕ ਠੀਕ ਹੈ ਜੀ। ਆਏ ਹਾਏ ਹਾਏ, ਦੇਖੋ ਦੋਸਤੋ ਕਿਆ ਚੀਜ਼ਾਂ ਨੇ ਨਾ, ਕਿਆ ਲੁੱਕ ਹੈ ਨਾ ਪੈਂਟਾਂ ਦੀ। ਇੰਨੀਆਂ ਸਸਤੀਆਂ ਮੈਂ ਕਹਿੰਦਾ ਤੁਹਾਨੂੰ ਮਾਰਕੀਟ ਦੇ ਵਿੱਚੋਂ ਕਿਤੋਂ ਮਿਲਣੀਆਂ ਹੀ ਨਹੀਂ ਆਹ ਚੀਜ਼ਾਂ ਨਾ, ਤੇ ਸਿਰਫ ਗੋਇਲ ਵਾਲਿਆਂ ਦੇ ਵੀ, ਮਾਨਸਾ ਸ਼ਹਿਰ ਦੇ ਵਿੱਚ ਗੋਇਲ ਵਾਲੇ।
ਉਹ ਮਿਲਣਗੇ ਗੋਇਲ ਵਾਲਿਆਂ ਕੋਲੋਂ ਬਾਈ ਫਿਰ।
ਦੇਖ ਲਓ ਦੋਸਤੋ।
ਲਓ ਵੀਰ, ਸ਼ਰਟਾਂ ਦੀ ਵੈਰਾਈਟੀ ਲੈ ਕੇ ਆਏ, ਲਾਈਕਰਾ ਸਟੱਫ ਸਟ੍ਰੈਚ 'ਚ ਬਾਈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਓਕੇ ਜੀ ਓਕੇ। ਇਹ ਤਾਂ ਉਹ ਪੰਜ ਛੇ ਸੌ ਰੁਪਏ ਦੀ ਇੱਕ ਜੀ।
ਉਹ ਬਾਈ ਫੇਰ ਉਹੀ ਗੱਲਾਂ ਤੇਰੀਆਂ ਬਾਈ, ਚਾਰ ਸੌ ਰੁਪਏ ਸਿਰਫ
ਕਿਉਂ ਬਈ? ਬਈ ਮੈਂ ਬਾਜ਼ਾਰ ਵਾਲਾ ਰੇਟ ਪੁੱਛ ਰਿਹਾ ਨਾ ਤੁਹਾਡੇ ਤੋਂ।
ਬਾਈ।
ਠੀਕ ਠੀਕ
ਬਾਜ਼ਾਰ ਦਾ ਨਹੀਂ, ਇਹ ਗੋਇਲ ਵਾਲਿਆਂ ਦਾ ਰੇਟ ਹੈਗਾ ਚਾਰ ਸੌ ਰੁਪਏ।
ਠੀਕ ਠੀਕ, ਚਾਰ ਸੌ ਰੁਪਏ ਦੀ ਇੱਕ। ਆਏ ਹਾਏ ਹਾਏ, ਠੀਕ ਠੀਕ ਹੈ ਜੀ।
ਹਾਂਜੀ ਵੀਰੇ।
ਜੇ ਕੋਈ ਬੰਦਾ ਤਿੰਨ ਚਾਰ ਲਵੇ, ਉਹਨੂੰ ਕੋਈ ਆਫਰ?
ਉਹ ਬਾਈ ਫਿਰ ਤਿੰਨ ਤੇ ਆਫਰ ਦੇ ਦਿੰਦੇ ਆ, ਹਜ਼ਾਰ ਦੀਆਂ ਤਿੰਨ ਦੇ ਦਿੰਦੇ ਆ ਬਾਈ ਫਿਰ, ਹਜ਼ਾਰ ਦੀਆਂ ਤਿੰਨ ਵੀਰੇ।
ਕੀ ਆਫਰ ਹੈ ਬਾਈ, ਦੱਸੋ ਫਿਰ। ਹਜ਼ਾਰ ਰੁਪਏ ਤਿੰਨ ਇਹ। ਠੀਕ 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 ਹੈ। ਗੋਇਲ ਸਾਹਿਬ ਇਹ ਨਾ ਹੋਵੇ ਕਿਤੇ ਕਮੈਂਟਾਂ ਲੋਕਾਂ ਨੇ ਗੋਇਲ ਸਾਹਿਬ ਚੀਜ਼ ਦੇਣੋਂ ਹਟ ਗਿਆ।
ਉਹ ਬਾਈ ਨਹੀਂ ਨਹੀਂ, ਜਿੰਨੀ ਮਰਜ਼ੀ ਇਧਰੋਂ ਕਾਕੇ ਸ਼ਰਟ ਫੜਾਈ ਯਾਰ
ਠੀਕ ਠੀਕ ਹੈ। ਵੈਰਾਈਟੀ ਦਿਖਾ ਬਾਈ ਨੇੜੇ ਆ ਕੇ, ਦੇਖੀ ਵੈਰਾਈਟੀਆਂ ਦੇਖ ਕਾ ਹੈ ਕਿਆ ਚੀਜ਼, ਕਲਰ ਜਿਹੜਾ ਮਰਜ਼ੀ ਲੈ ਲਓ। ਠੀਕ ਠੀਕ ਹੈ।
ਆ, ਜਿੰਨੀ ਮਰਜ਼ੀ ਵੀਰੇ ਪੌਪਕੌਰਨ ਦੇ ਸਾਰੇ ਸਾਈਜ਼ ਐਮ ਐਲ ਐਕਸਲ ਸਾਰੇ ਸਾਈਜ਼ ਮਿਲਣਗੇ।
ਆਏ ਹਾਏ ਹਾਏ ਹਾਏ, ਠੀਕ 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 ਹੈ। ਯਾਰ ਦੇਖੋ ਦੋਸਤੋ ਨਾ, ਓਕੇ, ਆ ਦੇਖੋ ਪੌਪਕੌਰਨ ਵਾਲੀਆਂ ਕਿੰਨੀਆਂ ਸੋਹਣੇ ਸੋਹਣੇ ਸ਼ਰਟਾਂ ਨੇ।
ਡਬਲ ਐਕਸਲ ਸਪੈਸ਼ਲ ਆ ਰਿਹਾ ਆਪਣੇ ਕੋਲੇ ਵੀ। ਆ ਸ਼ਰਟਾਂ ਦੇ ਆਰਟੀਕਲ ਚੈੱਕ ਕਰਾਓ ਵੀਰੇ।
ਆਏ ਹਾਏ ਹਾਏ, ਕਿਆ ਚੀਜ਼, ਆਏ ਹਾਏ, ਰੂਹ ਖੁਸ਼ ਹੁੰਦੇ ਨਾ ਚੀਜ਼ ਕੱਪੜਾ ਦੇਖ ਕੇ ਰੂਹ ਖੁਸ਼ ਹੁੰਦੀ ਆ।
ਲਓ ਜੀ,
ਦੇਖੋ, ਆਏ ਹਾਏ ਹਾਏ, ਕਿਆ ਬਾਤਾਂ ਨੇ।
ਸਾਰੇ ਨਵੇਂ ਆਰਟੀਕਲ ਵੀਰੇ, ਸਾਰਾ ਸਟ੍ਰੈਚ ਕੱਪੜਾ,
ਠੀਕ ਠੀਕ ਹੈ ਵੀਰੇ, ਡਬਲ ਜੇਬ ਹੈ।
ਡਬਲ ਪਾਕਟ ਵੀਰੇ।
ਠੀਕ ਠੀਕ ਹੈ। ਆ ਲਾਈਨਿੰਗ ਵਾਲੀ ਆ ਗਿਆ ਨਾ ਜੀ।
ਆ ਲੋ, ਲਾਈਨਿੰਗ ਵੀ ਆ ਰਹੀ ਹੈ ਵੀਰੇ, ਪੱਗਾਂ ਨਾਲ ਮੈਚਿੰਗ ਆਈਟਮਾਂ ਵੀਰੇ, ਅੱਜ ਕੱਲ ਜਿਹੜੇ ਵਿਕ ਰਹੀਆਂ ਵਿਆਹਾਂ 'ਚ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਵੀਰੇ, ਓਕੇ ਜੀ ਓਕੇ। ਆ ਦੇਖੋ ਦੋਸਤੋ, ਆਏ ਹਾਏ ਹਾਏ ਹਾਏ, ਕਿਆ ਬਾਤਾਂ ਨੇ।
ਕਲਰ ਚੈੱਕ ਕਰਾਓ ਵੀਰੇ ਮਾੜੇ ਜੇ। ਤੇ ਜਿਹੜੇ ਮੇਰੇ ਵੀਰ ਭਰਾ ਬਰੀਕ ਲਾਈਨਿੰਗ ਨੂੰ ਪਸੰਦ ਕਰਦੇ ਆ, ਤੇ ਮੇਰੇ ਇੱਕ ਵੀਰ ਭਰਾ ਇੱਕ ਸਪੈਸ਼ਲ ਆਈਟਮ ਆਈ ਆ ਉਹਨਾਂ ਵਾਸਤੇ, ਇੱਕ ਬਰੀਕ ਚੈੱਕ, ਜਿਹੜੇ ਸਪੈਸ਼ਲ ਪਸੰਦ ਕਰਦੇ ਆ ਉਹਨਾਂ ਵਾਸਤੇ ਲੈ ਕੇ ਆਏ ਆ ਬਾਈ।
ਦੇਖੋ ਦੋਸਤੋ ਦੇਖੋ। ਠੀਕ ਠੀਕ ਹੈ ਜੀ। ਆਏ ਹਾਏ ਹਾਏ, ਇਹ ਤਾਂ ਬਾਜ਼ਾਰ ਚੋਂ ਮਸਾਂ ਭਾਲੀ ਥੀ ਹੁੰਦੀ ਆ ਚੀਜ਼ ਤਾਂ ਬਾਊ, ਮੈਂ ਦੇਖਿਆ ਨਾ।
ਬਾਈ ਫਿਰ ਇੱਥੇ ਗੋਇਲ ਵਾਲਿਆਂ ਦੇ ਮਿਲਣਗੀਆਂ ਨਾ ਇਹ ਚੀਜ਼ਾਂ ਤੁਹਾਨੂੰ।
ਠੀਕ ਠੀਕ ਹੈ। ਕਲਰ ਇਹਦੀ ਜਿਹੜਾ ਮਰਜ਼ੀ ਲੈ ਲਈਏ ਆਪਾਂ।
ਆ ਵੀਰੇ ਚੈੱਕ ਕਰਾਓ ਕਲਰ ਤੁਸੀਂ,
ਆਏ ਹਾਏ ਹਾਏ, ਕਿਆ ਸੋਹਣੇ ਸੋਹਣੇ ਕਲਰ ਨੇ। ਇੱਕ ਆਹ ਦੇਖੋ ਕਿੰਨਾ ਸੋਹਣਾ ਪਿਆਰਾ ਕਲਰ।
ਆਹ ਦੇਖੋ ਜੀ,
ਆਏ ਹਾਏ ਹਾਏ,
ਚੈੱਕ ਕਰਾਓ ਵੀਰੇ ਕਲਰ।
ਠੀਕ ਠੀਕ ਹੈ ਵੀਰੇ।
ਆਓ ਵੀਰੇ, ਬਰੀਕ ਚੈੱਕ, ਬਰੀਕ ਲਾਈਨਿੰਗ, ਐਮ ਐਲ ਐਕਸਲ ਸਾਰੇ ਸਾਈਜ਼ ਅਵੇਲੇਬਲ ਬਈ, ਸੇਮ ਪ੍ਰਾਈਸ ਚਾਰ ਸੌ ਰੁਪਏ, ਹਜ਼ਾਰ ਦੀਆਂ ਤਿੰਨ ਬਾਈ।
ਇਹਦਾ ਰੇਟ ਸੇਮ ਰੇਟ ਹੀ ਹਜ਼ਾਰ ਰੁਪਏ ਤਿੰਨ, ਚਾਰ ਸੌ ਦੀ ਇੱਕ।
ਇੱਕ ਬਾਈ ਸਿਕਸ ਪਾਕਟ ਵੀਰੇ ਬੱਚਿਆਂ ਦੀ, ਚੈੱਕ ਕਰਾਓ ਆਈਟਮ ਮਾੜੀ ਜੀ ਬਈ, ਸੇਮ ਵੱਡਿਆਂ ਵਾਲੀ ਆ ਟੀ ਆਰ ਵੀਰੇ ਬੱਚੇ ਦੀ ਬਈ।
ਠੀਕ, ਓਕੇ ਓਕੇ। ਇਹ ਤਾਂ ਆਏ ਹਾਏ ਹਾਏ, ਇਹ ਤਾਂ ਵੱਡਿਆਂ ਵਾਲੀਆਂ ਲੱਗਦੀਆਂ ਜਮਾਂ ਨਾ ਦੇਖਣ ਚ ਨਾ। ਠੀਕ ਠੀਕ ਹੈ, ਲੁੱਕ ਉਹੀ ਹੈ ਜਮਾਂ ਵੱਡਿਆਂ ਵਾਲੀ ਸਾਰੀ।
ਲੁੱਕ ਜਿਹੜੇ ਮੇਰੇ ਭਰਾ ਕਹਿ ਦਿੰਦੇ ਨਾ ਬੱਚਿਆਂ ਵਾਲੀ ਵੈਰਾਈਟੀ ਨਹੀਂ ਮਿਲਦੀ ਵੱਡਿਆਂ ਨਾਲ ਦੀ, ਹੁਣ ਪਿਓ ਪੁੱਤ ਦੀ ਜੋੜੀ ਬਣਾਇਆ ਕਰਾਂਗੇ।
ਠੀਕ ਠੀਕ ਹੈ, ਠੀਕ ਹੈ ਵੀਰੇ, ਓਕੇ ਜੀ। ਆਏ ਹਾਏ ਹਾਏ, ਆ ਓਕੇ ਜੀ।
ਹੁਣ ਪਿਓ ਪੁੱਤ ਦੀ ਜੋੜੀ ਬਣਾਇਆ ਕਰਾਂਗੇ।
ਆਏ ਹਾਏ ਹਾਏ, ਆ ਦੇਖੋ ਕਿਆ ਕਿੰਨੇ ਪਿਆਰੇ ਪਿਆਰੇ ਕਲਰ ਹੈ, ਕਿੰਨਾ ਸੋਹਣਾ ਡਿਜ਼ਾਈਨ ਹੈ।
ਆ ਦੇਖੋ ਬਾਈ, ਬਰਬਰੀ ਸੇਮ ਵੀਰੇ ਵੱਡੇ ਨਾਲ ਦੀ ਬੱਚੇ ਦੀ, ਸਿਕਸ ਪਾਕਟ ਵੀਰੇ,
ਠੀਕ ਹੈ। ਓਕੇ ਓਕੇ ਉਹੀ ਉਹਦੇ ਡੈਡੀ ਦੀ ਪੈਂਟ ਮਿਲ ਜੂ, ਉਹੀ ਬੱਚੇ ਦੀ ਮਿਲ ਜੂ।
ਉਹੀ ਬੱਚੇ ਦੀ ਮਿਲੂ ਹੁਣ।
ਠੀਕ ਠੀਕ ਹੈ। ਆ ਦੇਖੋ, ਆਏ ਹਾਏ, ਕਿਆ ਬਾਤਾਂ ਨੇ।
ਆ ਦੇਖੋ ਵੀਰੇ, ਪ੍ਰਿੰਟ ਸ਼ਰਟਾਂ ਪੌਪਕੌਰਨ ਸੇਮ ਸ਼ਰਟਾਂ ਡਬਲ ਪਾਕਟ ਚ।
ਛੇਵੀਂ ਸ਼ਰਟਾਂ। ਠੀਕ ਠੀਕ ਹੈ ਜੀ।
ਆ ਕਲਰ ਚੈੱਕ ਕਰਾਓ ਵੀਰੇ, ਆ ਦੇਖੋ, ਪਿਓ ਪੁੱਤ ਦੀ ਜੋੜੀ ਹੈ, ਤਾਈਓ ਕਿਹਾ ਇਹ ਜੋੜੀ ਚੱਲੂ ਹੁਣ ਪਿਓ ਪੁੱਤ ਦੀ।
ਓਕੇ ਓਕੇ ਜੀ। ਹਾਂ ਹਾਂ, ਤਾਂ ਹੀ ਤਾਂ ਕਹਿਣਾ। ਠੀਕ ਠੀਕ ਹੈ। ਆਏ ਹਾਏ, ਆ ਕਿੰਨਾ ਪਿਆਰਾ ਕਲਰ ਆ ਦੇਖੋ। ਠੀਕ ਹੈ, ਇਹਨਾਂ ਦਾ ਰੇਟ
ਇਹਦੇ ਰੇਟ ਵੀਰੇ ਉਹਨਾਂ ਨਾਲੋਂ ਸਸਤੇ ਹੀ ਹੋਣਗੇ, ਵੱਡਿਆਂ ਨਾਲੋਂ।
ਉਹਨਾਂ ਨਾਲ ਸਸਤੀ ਹੈ। ਠੀਕ ਠੀਕ ਹੈ ਜੀ। ਆਏ ਹਾਏ, ਠੀਕ ਹੈ ਠੀਕ ਹੈ ਜੀ।
ਬੱਚੇ ਦੀ ਕਾਰਗੋ ਪੈਂਟ,
ਠੀਕ ਹੈ ਜੀ। ਆਏ ਹਾਏ ਹਾਏ, ਕਿਆ ਸੋਹਣੀ ਕਲਰ ਇਹਦਾ।
ਕਲਰ ਚੈੱਕ ਕਰੋ ਵੀਰੇ,
ਠੀਕ ਠੀਕ ਹੈ ਜੀ। ਜਿਹੜਾ ਮਰਜ਼ੀ ਕਲਰ ਲੈ ਲਈਏ ਜੀ।
ਬੜੇ ਜਿਹੜੇ ਮਰਜ਼ੀ ਚ ਕਲਰ ਬਹੁਤ ਨੇ, ਬਹੁਤ ਜਿਹੜੇ ਮਰਜ਼ੀ ਡਿਜ਼ਾਈਨ ਵੀਰੇ।
ਠੀਕ ਹੈ, ਜਿਹੜਾ ਮਰਜ਼ੀ ਡਿਜ਼ਾਈਨ। ਠੀਕ ਠੀਕ ਹੈ। ਆਏ ਹਾਏ, ਦੇਖੋ ਦੋਸਤੋ ਕਿੰਨੀ ਚੀਜ਼ਾਂ ਨਾ ਸੋਹਣੀਆਂ। ਗੋਇਲ ਸਾਹਿਬ ਕੱਪੜੇ ਦੇਖੇ, ਪੂਰੇ ਘੈਂਟ ਘੈਂਟ ਕੱਪੜੇ ਨਾ, ਇਹੋ ਜਿਹੇ ਕੱਪੜੇ ਮਾਰਕੀਟ ਵਿੱਚ ਮਿਲਣੇ ਹੀ ਨਹੀਂ।
ਹਾਂਜੀ ਵੀਰੇ,
ਠੀਕ ਹੈ, ਇੰਨਾ ਰੇਟ ਵੀ ਸਸਤਾ ਪੂਰਾ ਹੈ ਨਾ ਜੀ।
ਹਾਂਜੀ ਵੀਰੇ,
ਠੀਕ ਹੈ, ਇਹ ਕਿਹੜੇ ਭਰਾ ਆਪਣੇ ਲੈ ਕੇ ਜਾਣਗੇ, ਉਹਨਾਂ ਨੂੰ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਦਿੰਨੇ ਆ ਵੀਰੇ ਆਪਣਾ, ਗੋਇਲ ਰੈਡੀਮੇਡ ਗਾਰਮੈਂਟਸ ਵੀਰੇ, ਨੇੜੇ ਚੁਗਲੀ ਘਰ, ਨੀਅਰ ਜੈਨ ਕਲੋਨੀ, ਮਾਨਸਾ, ਨੇੜੇ ਜੈਨ ਕਲੋਨੀ
ਠੀਕ ਹੈ ਜੀ। ਓਕੇ ਜੀ। ਠੀਕ ਹੈ, ਨੇੜੇ ਜੈਨ ਕਲੋਨੀ ਮਾਨਸਾ ਜੀ। ਠੀਕ ਠੀਕ ਹੈ ਜੀ। ਸੋ ਦੋਸਤੋ, ਨੇੜੇ ਚੁਗਲੀ ਘਰ, ਗੋਇਲ ਰੈਡੀਮੇਡ ਗਾਰਮੈਂਟਸ ਤੇ ਜੈਨ ਕਲੋਨੀ ਦੇ ਬਿਲਕੁਲ ਕੋਲੇ ਆ ਜਮਾ।
ਕੋਲੇ ਵੀਰੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਇੱਕ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਅਠਾਹਠ ਪਚਾਸੀ ਸੱਤ ਸੌ ਅਠੱਤੀ।
ਠੀਕ ਹੈ ਜੀ।
ਦੁਬਾਰਾ ਰਿਪੀਟ ਕਰਦਾ, ਅਠਾਨਵੇਂ ਸੱਤ ਸੌ ਅਠਾਹਠ ਪਚਾਸੀ ਸੱਤ ਸੌ ਅਠੱਤੀ।
ਠੀਕ ਹੈ।